ਪੰਜਾਬ ਦੇ ਜਿਹੜੇ ਇਕੱਲੇ ਅਫਸਰ ਬਦਲਣ ਨਾਲ ਕੁਝ ਨਹੀਂ ਹੋਣਾ। ਤੁਸੀਂ ਕਦੇ ਸਸਪੈਂਡ, ਉਹ ਅਫਸਰ ਸਸਪੈਂਡ, ਇੱਕ ਮਹੀਨੇ 'ਚ ਉਹ ਅਫਸਰ ਸਸਪੈਂਡ। ਤੁਹਾਡੇ ਜਿਹੜੇ ਆਪਣੇ ਮੰਤਰੀ ਨੇ ਜਾਂ ਤੁਹਾਡੇ ਐਮ ਐਲ ਏ ਨੇ, ਉਹਨਾਂ ਵੱਲ ਤੁਹਾਨੂੰ ਕਿਉਂ ਨਹੀਂ ਦੀਂਹਦਾ ਕਿ ਉਹ ਵੀ ਭ੍ਰਿਸ਼ਟਾਚਾਰ ਕਰ ਰਹੇ ਨੇ? ਤੁਹਾਡੀਆਂ ਅੱਖਾਂ ਦੇ ਥੱਲੇ ਪਹਿਲਾਂ ਟਰਾਲੀਆਂ ਚੋਰੀ ਹੋਈਆਂ, ਐਡਾ ਵੱਡਾ ਇਲਜ਼ਾਮ ਕਿਸਾਨਾਂ ਨੇ ਲਗਾਇਆ ਕਿ ਟਰਾਲੀਆਂ ਚੋਰੀ ਹੋਈਆਂ ਨੇ, ਐਮ ਐਲ ਏ ਦਾ ਨਾਮ ਵੀ ਆ ਰਿਹਾ ਸੀ, ਪਰ ਉਸ 'ਤੇ ਕੋਈ ਕਾਰਵਾਈ ਨਹੀਂ ਹੋਈ ਅਤੇ ਤੁਹਾਡੇ ਅਫਸਰਾਂ ਦੇ ਤੁਹਾਡੇ ਦੋ ਮਿੰਟ 'ਚ ਕਾਰਵਾਈ ਹੋ ਜਾਂਦੀ ਆ। ਅਤੇ ਜਿਹੜੀ ਸਰਕਾਰ ਆ, ਉਹ ਭਾਵੇਂ ਦਿੱਲੀ ਤੋਂ ਚਲਾਓ ਚਾਹੇ ਪੰਜਾਬ ਤੋਂ ਚਲਾਓ, ਜਿਹੜਾ ਪੰਜਾਬ ਆ ਉਹਨੂੰ ਸੋਨੇ ਦੀ ਚਿੜੀ ਬਣਾਉਣਾ ਤੁਹਾਡਾ ਕੰਮ ਹੈ। ਡੇਢ ਸਾਲ ਰਹਿ ਗਿਆ, ਜੇ ਤੁਸੀਂ ਪੋਸਟਰਾਂ ਦੇ ਰਾਹੀਂ ਹੀ ਰੰਗਲਾ ਪੰਜਾਬ ਬਣਾਉਣਾ ਉਹ ਗੱਲ ਵੱਖਰੀ ਆ, ਪਰ ਜੇ ਕੰਮ ਕਰਕੇ ਦਿਖਾਉਣਾ ਤਾਂ ਡੇਢ ਸਾਲ ਵੀ ਕੋਈ ਘੱਟ ਸਮਾਂ ਨਹੀਂ ਹੁੰਦਾ। ਅਤੇ ਜਿਹੜੇ ਤੁਹਾਡੇ ਮੰਤਰੀ ਨੇ ਉਹਨਾਂ ਨੂੰ ਤੁਸੀਂ ਇਹ ਹੈ ਕਿ ਚੰਗੇ ਗੱਲਾਂ ਦੇ ਉੱਤੇ ਲਿਆ ਕੇ ਕਰੋ, ਕਿ ਇਹ ਨਹੀਂ ਹੈਗਾ ਕਿ ਤੁਸੀਂ ਅਫਸਰਾਂ ਨੂੰ ਸਸਪੈਂਡ ਕਰਦੇ ਫਿਰੋ। ਤੁਹਾਡੇ ਮੰਤਰੀਆਂ ਦਾ, ਤੁਹਾਡਾ ਅਤੇ ਤੁਹਾਡੇ ਕੇਜਰੀਵਾਲ ਦਾ ਵੀ ਪੂਰਾ ਇਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਉੱਤੇ ਹੱਥ ਹੋਣਾ ਚਾਹੀਦਾ। ਕੀ ਕਹਿਣਾ ਮਨਪ੍ਰੀਤ ਮੰਨਾ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪਿਛਲੇ ਇੱਕ ਮਹੀਨੇ ਦੇ ਵਿੱਚ ਪੰਜਾਬ ਦੇ ਦੋ ਵਿਜੀਲੈਂਸ ਦੇ ਜਿਹੜੇ ਮੁਖੀ ਆ ਉਹ ਹਟਾ ਦਿੱਤੇ ਜਾਂਦੇ ਨੇ, ਉਹਨਾਂ ਨੂੰ ਬਦਲ ਦਿੱਤਾ ਜਾਂਦਾ। ਪਹਿਲੇ ਸੀਗੇ ਵਰਿੰਦਰ ਕੁਮਾਰ, ਜਿਨ੍ਹਾਂ ਨੂੰ ਬਦਲਣ ਦਾ ਕੋਈ ਕਾਰਨ ਜਿਹੜਾ ਨਾ ਲੋਕਾਂ ਦੇ ਸਾਹਮਣੇ ਆਇਆ ਤੇ ਨਾ ਸਰਕਾਰ ਨੇ ਦੱਸਿਆ, ਔਰ ਉਹਨਾਂ ਤੋਂ ਬਾਅਦ ਨਿਯੁਕਤੀ ਹੁੰਦੀ ਹੈ ਸਾਰ ਸੁਰਿੰਦਰਪਾਲ ਸਿੰਘ ਪਰਮਾਰ ਦੀ। ਇੱਕ ਮਹੀਨਾ ਉਹ ਵਿਜੀਲੈਂਸ ਦੇ ਮੁਖੀ ਵਜੋਂ ਅਹੁਦੇ ਦੇ ਉੱਤੇ ਰਹਿੰਦੇ ਨੇ ਔਰ ਇੱਕ ਮਹੀਨੇ ਬਾਅਦ ਉਹਨਾਂ ਨੂੰ ਅਹੁਦੇ ਤੋਂ ਵੀ ਹਟਾ ਦਿੱਤਾ ਜਾਂਦਾ ਤੇ ਨਾਲ ਦੀ ਨਾਲ ਸਸਪੈਂਡ ਵੀ ਕਰ ਦਿੱਤਾ ਜਾਂਦਾ। ਤੇ ਕਾਰਨ ਜਿਹੜਾ ਦੱਸਿਆ ਗਿਆ, ਅਖਬਾਰਾਂ 'ਚ ਆਇਆ, ਸੋਸ਼ਲ ਮੀਡੀਆ ਦੇ ਉੱਤੇ ਆਇਆ, ਕਾਰਨ ਇਹ ਦੱਸਿਆ ਗਿਆ ਕਿ ਪੰਜਾਬ ਦੇ ਕੁਝ ਆਰਟੀਏ, ਜਿਨ੍ਹਾਂ ਨੂੰ ਪਹਿਲਾਂ ਆਪਾਂ ਡੀਟੀਓ ਕਹਿੰਦੇ ਸੀਗੇ, ਜਿਨ੍ਹਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਵਿੱਚ ਦੇਰੀ ਕੀਤੀ ਗਈ ਤੇ ਇਸ ਕਰਕੇ ਉਹਨਾਂ ਨੂੰ ਇਸ ਅਹੁਦੇ ਤੋਂ ਹਟਾ ਵੀ ਦਿੱਤਾ ਗਿਆ ਤੇ ਨਾਲ ਦੀ ਨਾਲ ਸਸਪੈਂਡ ਵੀ ਕਰ ਦਿੱਤਾ ਗਿਆ। ਹੁਣ ਹੈਰਾਨੀ ਵਾਲੀ ਗੱਲ ਪਤਾ ਕੀ ਹੈ ਕਿ ਜਿਨ੍ਹਾਂ ਆਰਟੀਏ ਜਾਂ ਡੀਟੀਓ ਦੇ ਖਿਲਾਫ ਕਾਰਵਾਈ ਨਾ ਕਰਨ ਕਰਕੇ ਵਿਜੀਲੈਂਸ ਮੁਖੀ ਨੂੰ ਲਾਹਿਆ ਗਿਆ, ਉਹਨਾਂ ਆਰਟੀਏ ਦੇ ਖਿਲਾਫ ਤੇ ਅਜੇ ਤੱਕ ਵੀ ਕੋਈ ਕਾਰਵਾਈ ਨਹੀਂ ਹੋਈ, ਨਾ ਉਹ ਫੜੇ ਗਏ, ਨਾ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ, ਅਜੇ ਤੱਕ ਵੀ ਉਹ ਸਸਪੈਂਡ ਤੱਕ ਨਹੀਂ ਕੀਤੇ ਗਏ। ਹਾਂ, ਸਵਾਲ ਇਹ ਜ਼ਰੂਰ ਬਣਦਾ ਕਿ ਜਿੰਨੀ ਤੇਜ਼ੀ ਦੇ ਨਾਲ ਵਿਜੀਲੈਂਸ ਦੇ ਮੁਖੀ ਬਦਲੇ ਜਾ ਰਹੇ ਆ, ਕੀ ਸਰਕਾਰ ਜਾਂ ਸਰਕਾਰ ਨੂੰ ਚਲਾਉਣ ਵਾਲੇ ਸੱਚਮੁੱਚ ਪੰਜਾਬ ਦੇ ਵਿੱਚੋਂ ਜਿਹੜਾ ਉਹ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੇ ਆ, ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰਨਾ ਚਾਹੁੰਦੇ ਆ, ਜਿਨ੍ਹਾਂ ਦੇ ਵਿੱਚ ਇਹ ਦੋਵੇਂ ਅਫਸਰ ਨਾਕਾਮਯਾਬ ਰਹੇ ਤੇ ਜਿਨ੍ਹਾਂ ਕਰਕੇ ਇਹਨਾਂ ਨੂੰ ਬਦਲ ਦਿੱਤਾ ਗਿਆ? ਤੇ ਜਾਂ ਦੂਜਾ ਕਾਰਨ ਜਿਹੜਾ ਵਾ ਕਿ ਸਰਕਾਰ ਚਲਾਉਣ ਵਾਲੇ ਆਪਣੇ ਰਾਹ ਵਿੱਚ ਆਉਣ ਵਾਲੇ ਹਰ ਵਿਰੋਧੀ ਨੂੰ ਵਿਜੀਲੈਂਸ ਰਾਹੀਂ ਖਤਮ ਕਰਨਾ ਚਾਹੁੰਦੇ ਆ ਜਾਂ ਅੰਦਰ ਦਵਾਉਣਾ ਚਾਹੁੰਦੇ ਆ, ਜਿਨ੍ਹਾਂ ਤੋਂ ਇਹਨਾਂ ਅਫਸਰਾਂ ਨੇ ਇਨਕਾਰ ਕਰ ਦਿੱਤਾ ਗਿਆ। ਕਾਰਨ ਤੇ ਦੋ ਹੀ ਨੇ ਵੀ ਇਸ ਕਰਕੇ ਤੇ ਨਹੀਂ ਕਿਤੇ ਬਦਲੇ ਗਏ। ਫਿਰ ਅਫਸਰ ਬਦਲਣ ਦੀ ਜਿਹੜੀ ਗੱਲ ਹੈ ਨਾ, ਮੈਂ ਕਹਿੰਦਾ ਸਰਕਾਰ ਦੇ ਅਧਿਕਾਰ ਖੇਤਰ 'ਚ ਆ, ਜਿੰਨੀ ਵਾਰੀ ਮਰਜ਼ੀ ਬਦਲੋ, ਪੰਜਾਬ ਦੇ ਭਲੇ ਲਈ ਬਦਲੋ। ਤੁਸੀਂ ਅਫਸਰ ਬਦਲਣ ਦੀ ਗੱਲ ਕਰਦੇ ਹੋ, ਮੈਂ ਤੇ ਇਹੋ ਜਿਹੇ ਹਾਲਾਤ ਵੇਖੇ ਨੇ ਕਿ ਕਿਸੇ ਦੀ ਮੰਨਤ ਪੂਰੀ ਨਾ ਨਾ ਹੋਵੇ ਤੇ ਲੋਕ ਰੱਬ ਬਦਲ ਲੈਂਦੇ ਨੇ। ਕਿਸੇ ਸ਼ਾਇਰ ਨੇ ਬੜਾ ਖੂਬ ਲਿਖਿਆ ਕਿ ਜ਼ਰੂਰਤੋਂ ਕੇ ਮੁਤਾਬਿਕ ਦੁਆ ਬਦਲਤੇ ਰਹੇ, ਜੋ ਲੋਕ ਖੁਦ ਨਹੀਂ ਬਦਲੇ ਉਹ ਖੁਦਾ ਬਦਲਤੇ ਰਹੇ। ਲੋਕ ਤੇ ਰੱਬ ਬਦਲ ਲੈਂਦੇ ਆ, ਤੁਸੀਂ ਤੇ ਫੇਰ ਅਜੇ ਅਫਸਰ ਹੀ ਬਦਲ ਰਹੇ ਹੋ। ਤੇ ਜੇ ਸੱਚ 'ਚ ਇਹ ਅਫਸਰ ਆਪਣੇ ਕੰਮ 'ਚ ਲਾਪਰਵਾਹੀ ਕਰਕੇ ਜਾਂ ਦੇਰੀ ਕਰਕੇ ਬਦਲੇ ਗਏ ਆ, ਤੇ ਫਿਰ ਇੱਕ ਦੋ ਸਵਾਲ ਜਿਹੜੇ ਉਹ ਸਰਕਾਰ ਨੂੰ ਜ਼ਰੂਰ ਬਣਦੇ ਆ। ਮੈਂ ਸਰਕਾਰ ਜਾਂ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ ਕਿ ਦੇਰੀ ਤੇ ਲਾਪਰਵਾਹੀ ਕਰਕੇ ਤੁਸੀਂ ਵੀ ਬੜੇ ਕੰਮ ਕੀਤੇ ਆ, ਜਿਨ੍ਹਾਂ ਕੰਮਾਂ ਦੇ ਵਿੱਚ ਦੇਰੀ ਕੀਤੀ ਆ, ਜਿਨ੍ਹਾਂ ਦੇ ਵਿੱਚ ਲਾਪਰਵਾਹੀ ਵਰਤੀ ਆ, ਜਿਨ੍ਹਾਂ ਦੇ ਵਿੱਚ ਝੂਠ ਬੋਲਿਆ ਵਾ। ਮੈਂ ਯਾਦ ਕਰਾਉਣ ਲੱਗਾ ਪੰਜ ਸੱਤ ਵਾਅਦੇ ਜਿਹੜੇ ਤੁਹਾਨੂੰ ਤੁਹਾਡੇ ਆ, ਤੁਸੀਂ ਸਾਡੇ ਲੋਕਾਂ ਨਾਲ ਲਾਰੇ ਲਾਏ ਸੀਗੇ, ਸਾਡੇ ਨਾਲ ਵਾਅਦੇ ਕੀਤੇ ਸੀਗੇ। ਸਰਕਾਰ ਆਉਣ ਤੋਂ ਪਹਿਲਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਗਰੰਟੀ ਕਾਰਡ ਦਿੱਤਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਵਾਲੇ ਕਾਰਡ ਸਾਂਭ ਕੇ ਰੱਖੋ, ਜਿਹੜੇ ਨੇ ਨੌਕਰੀਆਂ ਲਈ ਵੰਡੇ ਸੀਗੇ ਕਿ ਵੀਹ ਲੱਖ ਨੌਕਰੀ ਕੇ ਪੰਜੀ ਲੱਖ ਜਿਹੜੀ ਉਹ ਨੌਕਰੀ ਉਹ ਦਿੱਤੀ ਜਾਊਗੀ, ਇਹਨਾਂ ਨੂੰ ਸਾਂਭ ਕੇ ਰੱਖਿਓ, ਸਾਡੀ ਸਰਕਾਰ ਆਊਗੀ। ਤੇ ਕੇਜਰੀਵਾਲ ਸਾਹਿਬ ਵੀ ਕਹਿੰਦੇ ਸੀ ਤੇ ਭਗਵੰਤ ਮਾਨ ਹੋਣੀ ਵੀ ਕਹਿੰਦੇ ਸੀ ਸਾਡੀ ਸਰਕਾਰ ਆਊਗੀ ਤੇ ਇਹ ਨੌਕਰੀਆਂ ਅਸੀਂ ਦੇਵਾਂਗੇ। ਨੰਬਰ ਦੋ, ਬੱਚਿਆਂ ਦੇ ਹੱਥਾਂ ਦੇ ਵਿੱਚ ਰੋਟੀ ਵਾਲੇ ਡੱਬੇ ਫੜਾਉਣ ਦੀਆਂ ਤੁਸੀਂ ਗੱਲਾਂ ਕੀਤੀਆਂ।